ਕਸ਼ਮੀਰ ਖਾਲਸਾ ਰਾਜ ਅਧੀਨ ਜਿੱਥੇ ਕਸ਼ਮੀਰ ਇੱਕ ਖੂਬਸੂਰਤ ਇਲਾਕਾ ਸੀ, ਉੱਥੇ ਕਸ਼ਮੀਰ ਦੇ ਲੋਕ ਬਹੁਤ ਮਿਹਨਤੀ ਸਨ। ਉਹਨਾਂ ਦਾ ਮੁੱਖ ਪੇਸ਼ਾ ਭਾਵੇਂ ਖੇਤੀਬਾੜੀ ਸੀ, ਪਰ ਉਹਨਾਂ ਨੇ ਕਈ ਦਸਤਕਾਰੀਆਂ ਚਲਾਈਆਂ ਹੋਈਆਂ ਸਨ। ਉਹ ਪਸ਼ਮੀਨੇ ਦੇ ਸ਼ਾਲ ਬਣਾਉਣ ਅਤੇ ਦੂਸਰੇ ਖੇਤਾਂ ਵਿੱਚ ਵੇਚ ਕੇ ਵੱਡੀ ਕਮਾਈ ਕਰ ਲੈਂਦੇ ਸਨ। ਕਸ਼ਮੀਰ ਵਿੱਚ ਕੇਸਰ ਦੀ ਖੇਤੀ ਕੀਤੀ ਜਾਂਦੀ ਸੀ। ਕਸ਼ਮੀਰ ਪਸ਼ੂ ਪਾਲਣ ਵੱਲ ਵੀ ਬਹੁਤ ਧਿਆਨ ਦਿੰਦੇ ਸਨ ਅਤੇ ਵੱਖ-ਵੱਖ ਕਿਸਮਾਂ ਦੇ ਫਲਾਂ ਤੋਂ ਵੱਡੀ ਆਮਦਨ ਕਮਾਉਂਦੇ ਸਨ। ਪਰ ਅਫ਼ਗਾਨੀ ਹਾਕਮਾਂ ਵੱਲੋਂ ਇਹਨਾਂ ਕਿੱਤਿਆਂ ਦੀ ਆਰਥਿਕ ਦਸ਼ਾ 'ਤੇ ਕੋਈ ਧਿਆਨ ਨਹੀਂ ਸੀ ਦਿੱਤਾ ਅਤੇ ਉਹਨਾਂ ਦਾ ਸੰਬੰਧ ਲਗਾਨ ਇਕੱਠਾ ਕਰਨਾ ਹੀ ਹੁੰਦਾ ਸੀ ਅਤੇ ਉਸ ਲਗਾਨ ਦੀਆਂ ਦਰਾਂ ਵੀ ਬਹੁਤ ਉੱਚੀਆਂ ਸਨ। ਮਹਾਰਾਜਾ ਰਣਜੀਤ ਸਿੰਘ ਵੱਲੋਂ ਕਸ਼ਮੀਰ ਦੇ ਨਿਯੁਕਤ ਗਵਰਨਰ ਦੀਵਾਨ ਮੋਤੀ ਰਾਮ ਨੇ ਲੋਕਾਂ ਦੀ ਆਰਥਿਕ ਹਾਲਤ ਸੁਧਾਰਨ ਵਿੱਚ ਵੱਡੀ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ। ਪਰ ਬਹੁਤ ਸਾਰੀਆਂ ਥਾਵਾਂ 'ਤੇ ਖਾਲਸਾ ਰਾਜ ਸੰਬੰਧੀ ਵਿਦਰੋਹ ਦੀਆਂ ਭਾਵਨਾਵਾਂ ਸੀ ਅਤੇ ਉਹ ਆਪਣੀਆਂ ਗੁਪਤ ਮੀਟਿੰਗਾਂ ਕਰਕੇ ਇਸ ਰਾਜ ਨੂੰ ਅਸਥਿਰ ਬਣਾਉਣ ਦੀਆਂ ਯੋਜਨਾਵਾਂ ਬਣਾਉਂਦੇ ਰਹਿੰਦੇ ਸਨ। ਦੀਵਾਨ ਮੋਤੀ ਰਾਮ ਇੱਕ ਨਿਰਫਲ ਸੋਚ ਦੇ ਮਾਲਕ ਸਨ ਅਤੇ ਬਹੁਤ ਚਿਰ ਉਹ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਬਾਰੇ ਅਣਜਾਣ ਰਹੇ। ਪਰ ਕੁਝ ਸਮੇਂ ਵਿੱਚ ਕਸ਼ਮੀਰ ਦੇ ਵੱਖ-ਵੱਖ ਇਲਾਕਿਆਂ ਵਿੱਚ ਬਦਅਮਨੀ ਅਤੇ ਲੁੱਟ-ਖੋਹ ਦੀਆਂ ਸਰਗਰਮੀਆਂ ਦੀਆਂ ਖ਼ਬਰਾਂ ਆਉਣ ਲੱਗ ਪਈਆਂ। ਕਸ਼ਮੀਰੀਆਂ ਵੱਲੋਂ ਬਹੁਤ ਜਗ੍ਹਾ 'ਤੇ ਮਾਲੀਆ ਵੀ ਜਮ੍ਹਾਂ ਨਾ ਕਰਵਾਇਆ ਜਾਂਦਾ। ਕਸ਼ਮੀਰ ਦੀ ਬਦਅਮਨੀ ਦੀਆਂ ਇਹ ਖ਼ਬਰਾਂ ਮਹਾਰਾਜਾ ਰਣਜੀਤ ਕੋਲ ਪਹੁੰਚੀਆਂ ਅਤੇ ਉਹਨਾਂ ਇੱਕਦਮ ਦੀਵਾਨ ਦੇਵੀ ਦਾਸ ਨੂੰ ਕਸ਼ਮੀਰ ਵਿੱਚ ਜਾ ਕੇ ਇਸ ਦੀ ਪੜਚੋਲ ਕਰਨ ਲਈ ਭੇਜਿਆ। ਦੀਵਾਨ ਦੇਵੀ ਦਾਸ ਨੇ ਵੱਖ-ਵੱਖ ਜਗ੍ਹਾ 'ਤੇ ਪਹੁੰਚ ਕੇ ਸਥਿਤੀ ਦਾ ਨਿਰੀਖਣ ਕੀਤਾ ਅਤੇ ਉਸ ਦੀ ਇੱਕ ਵਿਸਥਾਰਤ ਰਿਪੋਰਟ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤੀ। ਰਿਪੋਰਟ ਵਿੱਚ ਉਸ ਨੇ ਮੁੱਖ ਤੌਰ 'ਤੇ ਇਹ ਦੱਸਿਆ ਕਿ ਕਸ਼ਮੀਰ ਦੇ ਵੱਖ-ਵੱਖ ਇਲਾਕਿਆਂ ਵਿੱਚ ਬਦਅਮਨੀ ਹੈ ਅਤੇ ਜੇ ਇਸ ਸਥਿਤੀ ਨੂੰ ਜਾਰੀ ਰਹਿਣ ਦਿੱਤਾ ਗਿਆ ਤਾਂ ਬਹੁਤ ਛੇਤੀ ਹੀ ਸਮੁੱਚੇ ਕਸ਼ਮੀਰ ਵਿੱਚ ਵਿਦਰੋਹ ਭੜਕ ਸਕਦਾ ਹੈ ਅਤੇ ਸਥਿਤੀ ਨੂੰ ਕਾਬੂ ਕਰਨਾ ਮੁਸ਼ਕਲ ਹੋ ਜਾਵੇਗਾ। ਮਹਾਰਾਜੇ ਨੇ ਇਸ ਰਿਪੋਰਟ 'ਤੇ ਗੰਭੀਰਤਾ ਨਾਲ ਵਿਚਾਰ ਕੀਤੀ ਅਤੇ ਇੱਕਦਮ ਆਪਣਾ ਮਨ ਬਣਾ ਲਿਆ ਕਿ ਉਹ ਸਰਦਾਰ ਹਰੀ ਸਿੰਘ ਨੂੰ ਗਵਰਨਰ ਨਿਯੁਕਤ ਕਰਕੇ ਕਸ਼ਮੀਰ ਭੇਜਣਗੇ। ਭਾਵੇਂ ਕਿ ਸਰਦਾਰ ਹਰੀ ਸਿੰਘ ਦਾ ਸਾਥ ਮਹਾਰਾਜੇ ਨੂੰ ਹਰ ਵਕਤ ਦੇਣਾ ਚਾਹੀਦਾ ਸੀ, ਕਿਉਂ ਜੋ ਅਫ਼ਗਾਨਿਸਤਾਨ ਦੀ ਤਰਫ਼ ਤੋਂ ਅਜੇ ਕਈ ਖ਼ਤਰੇ ਅਤੇ ਚੁਣੌਤੀਆਂ ਸਨ। ਉਹਨਾਂ ਲਈ ਹਰੀ ਸਿੰਘ ਹਮੇਸ਼ਾ ਲਾਹੌਰ ਰਹਿਣਾ ਚਾਹੀਦਾ ਸੀ। ਪਰ ਉਹਨਾਂ ਨੇ ਸਰਦਾਰ ਹਰੀ ਸਿੰਘ ਨੂੰ ਕਸ਼ਮੀਰ ਦਾ ਗਵਰਨਰ ਨਿਯੁਕਤ ਕਰਕੇ ਸ਼੍ਰੀਨਗਰ ਭੇਜ ਦਿੱਤਾ। ਉਹ 24 ਅਗਸਤ 1820 ਨੂੰ ਸ਼੍ਰੀਨਗਰ ਪਹੁੰਚ ਗਏ। ਉਸ ਨੇ ਇੱਕਦਮ ਕਸ਼ਮੀਰ ਦੇ ਵੱਖ-ਵੱਖ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਉੱਥੋਂ ਦੀ ਸਥਿਤੀ ਦਾ ਗੰਭੀਰਤਾ ਨਾਲ ਅਧਿਐਨ ਕੀਤਾ। ਉਸ ਸੰਬੰਧੀ ਯੋਗ ਉਪਾਅ ਕਰਨ ਦੀ ਯੋਜਨਾ ਬਣਾਈ। ਸਰਦਾਰ ਹਰੀ ਸਿੰਘ ਇਸ ਸਿੱਟੇ 'ਤੇ ਪਹੁੰਚੇ ਕਿ ਸਭ ਤੋਂ ਪਹਿਲਾ ਕੰਮ ਕਸ਼ਮੀਰ ਵਿੱਚ ਅਮਨ ਸਥਾਪਿਤ ਕਰਨਾ ਅਤੇ ਲੋਕਾਂ ਨੂੰ ਹਕੂਮਤ ਪ੍ਰਤੀ ਵਿਸ਼ਵਾਸ ਪੈਦਾ ਕਰਨਾ ਅਤੇ ਉਸ ਨੇ ਇੱਕ ਤਰਫ਼ ਵਿਦਰੋਹੀਆਂ ਲਈ ਸਖ਼ਤੀ, ਅਮਨ ਪਸੰਦ ਲੋਕਾਂ ਦੀ ਮਦਦ ਕਰਨ ਦੀ ਪੁਰਜ਼ੋਰ ਸੋਚ ਅਪਣਾਈ। ਸਰਦਾਰ ਹਰੀ ਸਿੰਘ ਨੇ ਵੇਖਿਆ ਕਿ ਖਜ਼ਾਨਾ ਬਿਲਕੁਲ ਖਾਲੀ ਸੀ।
ਅਤੇ ਮਾਲੀਆ ਬਿਲਕੁਲ ਨਹੀਂ ਸੀ ਆ ਰਿਹਾ। ਇਸ ਕਰਕੇ ਸਰਦਾਰ ਹਰੀ ਸਿੰਘ ਨੇ ਇੱਕਦਮ ਉਹਨਾਂ ਉਪਾਵਾਂ ਨੂੰ ਲਾਗੂ ਕਰਨਾ ਸ਼ੁਰੂ ਕਰ ਦਿੱਤਾ। ਸਰਦਾਰ ਹਰੀ ਸਿੰਘ ਨੇ ਇੱਕਦਮ ਸਾਰੇ ਸ਼ਹਿਰਾਂ ਵਿੱਚ ਢੰਡੋਰਾ ਦੇ ਕੇ ਲੋਕਾਂ ਨੂੰ ਇਹ ਅਪੀਲ ਕੀਤੀ ਕਿ ਸਾਡੇ ਰਾਜ ਵਿੱਚ ਅਮਨ ਸਥਾਪਿਤ ਹੋਣਾ ਚਾਹੀਦਾ ਹੈ। ਸਰਕਾਰ ਹਰ ਇੱਕ ਲਈ ਸੁੱਖ ਆਰਾਮ ਪੈਦਾ ਕਰਨਾ ਚਾਹੁੰਦੀ ਹੈ। ਬਹੁਤ ਚਿਰ ਤੋਂ ਬਹੁਤ ਲੋਕਾਂ ਵੱਲ ਵੱਡੀ ਮਾਤਰਾ ਵਿੱਚ ਮਾਲੀਆ ਜਮ੍ਹਾਂ ਹੈ। ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ ਵੱਲ ਬਕਾਇਆ ਮਾਲੀਆ ਜਮ੍ਹਾਂ ਕਰਵਾ ਦੇਣ। ਨਾ ਜਮ੍ਹਾਂ ਕਰਵਾਉਣ ਦੀ ਸੂਰਤ ਵਿੱਚ ਸਖਤੀ ਵਰਤੀ ਜਾਵੇਗੀ। ਇਹ ਢੰਡੋਰੇ ਦਾ ਚੰਗਾ ਪ੍ਰਭਾਵ ਪਿਆ ਅਤੇ ਲੋਕ ਮਾਲੀਆ ਜਮ੍ਹਾਂ ਕਰਵਾਉਣ ਲੱਗ ਪਏ। ਪਰ ਅਜੇ ਅਮਨ ਸਥਾਪਿਤ ਕਰਨ ਸੰਬੰਧੀ ਵੱਡੀਆਂ ਚੁਣੌਤੀਆਂ ਸਾਹਮਣੇ ਸਨ। ਮਾਲੀਆ ਇਕੱਠਾ ਕਰਨਾ ਅਤੇ ਪ੍ਰਬੰਧਕੀ ਸੁਧਾਰ। ਹੁਣ ਸਰਦਾਰ ਹਰੀ ਸਿੰਘ ਨੇ ਇਹ ਮਹਿਸੂਸ ਕੀਤਾ ਕਿ ਉਸ ਦੀ ਪਹਿਲੀ ਤਰਜੀਹ ਕਸ਼ਮੀਰ ਵਿੱਚ ਪੂਰਨ ਅਮਨ ਸਥਾਪਿਤ ਕਰਨਾ ਹੋਣੀ ਚਾਹੀਦੀ ਹੈ। ਭਾਵੇਂ ਕਿ ਹੁਣ ਤੱਕ ਹਰੀ ਸਿੰਘ ਦਾ ਨਾਂ ਇੱਕ ਚੰਗੇ ਪ੍ਰਬੰਧਕ ਵਜੋਂ ਕਾਫੀ ਉੱਭਰ ਚੁੱਕਾ ਸੀ, ਪਰ ਬਹੁਤ ਸਾਰੇ ਖੇਤਰਾਂ 'ਤੇ ਰਾਈਸ ਅਜੇ ਵੀ ਵਿਰੋਧਤਾ ਕਰ ਰਹੇ ਸਨ ਅਤੇ ਹਰੀ ਸਿੰਘ ਮਹਿਸੂਸ ਕਰਦਾ ਸੀ ਕਿ ਉਹਨਾਂ ਖੇਤਰਾਂ ਵਿੱਚ ਸਿਰਫ ਅਪੀਲ ਨਾਲ ਕੰਮ ਨਹੀਂ ਚੱਲਣਾ, ਉਸ ਸੰਬੰਧੀ ਸਖਤੀ ਵੀ ਵਰਤਣੀ ਪਵੇਗੀ। ਸਭ ਤੋਂ ਪਹਿਲਾਂ ਹਰੀ ਸਿੰਘ ਨੇ ਵੇਖਿਆ ਕਿ ਬਾਰਾਮੂਲੇ ਦੇ ਇਲਾਕੇ ਦੇ ਲੋਕਾਂ ਵਿੱਚ ਜ਼ਿਆਦਾਤਰ ਆਪਣਾ ਮਾਲੀਆ ਨਹੀਂ ਸਨ ਦੇ ਰਹੇ। ਸਰਦਾਰ ਹਰੀ ਸਿੰਘ ਉਸ ਖੇਤਰ ਵਿੱਚੋਂ ਸਖਤੀ ਨਾਲ ਪਹਿਲਾਂ ਮਾਲੀਆ ਉਗਰਾਇਆ ਅਤੇ ਉਸ ਦੇ ਨਾਲ ਸਗੋਂ ਹਰ ਘਰ ਨੂੰ 5 ਰੁਪਏ ਜੁਰਮਾਨਾ ਵੀ ਲਗਾਇਆ ਗਿਆ ਅਤੇ ਥੋੜ੍ਹੇ ਹੀ ਸਮੇਂ ਵਿੱਚ ਇਸ ਖੇਤਰ ਵਿੱਚੋਂ ਸਾਰਾ ਹੀ ਮਾਮਲਾ ਉਗਰਾਹਾਂ ਲਿਆ ਗਿਆ। ਜਦੋਂ ਇਸ ਦੀ ਖ਼ਬਰ ਹੋਰ ਖੇਤਰਾਂ ਵਿੱਚ ਪਹੁੰਚੀ ਤਾਂ ਮਾਲੀਆ ਇਕੱਠਾ ਕਰਨ ਵਿੱਚ ਹੋਰ ਤੇਜ਼ੀ ਆਈ। ਪਰ ਕਸ਼ਮੀਰ ਵਿੱਚ ਵਧਦੇ ਪ੍ਰਸਿੱਧ ਦਰਿਆਵਾਂ ਹਿਮਾਚਲ ਦੇ ਖੱਬੇ ਅਤੇ ਸੱਜੇ ਵਸਣ ਵਾਲੇ ਲੋਕਾਂ ਦੇ ਦੋ ਲੀਡਰ, ਜਿਨ੍ਹਾਂ ਵਿੱਚੋਂ ਇੱਕ ਨੂੰ ਪੱਖੋ ਅਤੇ ਦੂਸਰਿਆਂ ਨੂੰ ਬੰਬੇ ਕਿਹਾ ਜਾਂਦਾ ਸੀ। ਉਹਨਾਂ ਵਿੱਚ ਰਾਜਾ ਗੁਲਾਮ ਅਲੀ ਖਾਨ ਪੱਖਿਆਂ ਦਾ ਆਗੂ ਸੀ, ਜੋ ਕਿ ਜ਼ਫਰ ਅਲੀ ਖਾਨ ਬਾਬਿਆਂ ਦਾ ਆਗੂ ਸੀ। ਲੀਡਰ ਪੂਰੀ ਤਰ੍ਹਾਂ ਬਾਗੀ ਹੋ ਚੁੱਕੇ ਸਨ ਅਤੇ ਜਦੋਂ ਦੀਵਾਨ ਮੋਤੀ ਰਾਮ ਗਵਰਨਰ ਸੀ ਤਾਂ ਉਹਨਾਂ ਨੂੰ ਕਈ ਵਾਰ ਉਹਨਾਂ ਨੂੰ ਦਰਬਾਰ ਵਿੱਚ ਵੀ ਬੁਲਾਇਆ ਸੀ, ਪਰ ਉਹ ਕਦੀ ਵੀ ਨਹੀਂ ਸਨ ਆਏ। ਸਰਦਾਰ ਹਰੀ ਸਿੰਘ ਸਾਹਮਣੇ ਇਹ ਵੱਡੀ ਚੁਣੌਤੀ ਸੀ। ਉਸਨੇ ਇਸ ਚੁਣੌਤੀ ਨੂੰ ਦੂਰ ਕਰਨ ਲਈ ਸੋਚੀ। ਇੱਕ ਦਿਨ ਸੂਰਜ ਨਿਕਲਣ ਤੋਂ ਕਾਫੀ ਚਿਰ ਪਹਿਲਾਂ ਸਰਦਾਰ ਹਰੀ ਸਿੰਘ ਆਪਣੇ ਫੌਜੀਆਂ ਨੂੰ ਨਾਲ ਲੈ ਕੇ ਆਪਣੇ ਨਾਲ ਦੋ ਸਰਦਾਰ, ਸਰਦਾਰ ਟੇਕ ਸਿੰਘ ਅਤੇ ਸਰਦਾਰ ਹਾਕਮ ਸਿੰਘ ਨੂੰ ਲੈ ਕੇ ਉਹਨਾਂ ਦੇ ਖੇਤਰ ਵਿੱਚ ਜਾ ਪਹੁੰਚੇ। ਉਹਨਾਂ ਦੋਵਾਂ ਮੁਖੀਆ ਰਾਜ ਗੁਲਾਮ ਅਲੀ ਅਤੇ ਜ਼ਫਰ ਖਾਨ ਅਲੀ ਖਾਨ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਦੋਵਾਂ ਦੇ ਪੈਰਾਂ ਵਿੱਚ ਬੇੜੀਆਂ ਪਾ ਕੇ ਉਹਨਾਂ ਨੂੰ ਲਾਹੌਰ ਭੇਜ ਦਿੱਤਾ ਅਤੇ ਕੁਝ ਹੋਰ ਆਗੂਆਂ ਨੂੰ ਵੀ ਫੜ ਕੇ ਅਜਿਹੀ ਸਜ਼ਾ ਦਿੱਤੀ ਕਿ ਬਾਕੀ ਦੇ ਆਪਣੇ ਆਪ ਹੀ ਸਿੱਧੇ ਰਸਤੇ ਆ ਗਏ। ਸਰਦਾਰ ਹਰੀ ਸਿੰਘ ਨੇ ਉਹਨਾਂ ਸਾਰਿਆਂ ਕੋਲੋਂ ਹਥਿਆਰ ਲੈ ਲਏ। ਉਹਨਾਂ ਕੋਲੋਂ ਸਾਰਾ ਬਕਾਇਆ ਮਾਲੀਆ ਉਗਰਾਇਆ ਗਿਆ।
ਬਸ ਇੱਕ ਘਟਨਾ ਨੇ ਹੀ ਇੰਨਾ ਪ੍ਰਭਾਵ ਪਾਇਆ ਕਿ ਬਾਕੀ ਖੇਤਰਾਂ ਦੇ ਲੋਕਾਂ ਵੱਲੋਂ ਆਪਣੇ ਆਪ ਮਾਲੀਆ ਜਮ੍ਹਾਂ ਕਰਵਾਉਣਾ ਸ਼ੁਰੂ ਕਰ ਦਿੱਤਾ ਗਿਆ। ਸਰਦਾਰ ਹਰੀ ਸਿੰਘ ਨੇ ਅਮਨ ਸਥਾਪਿਤ ਕਰਨ ਅਤੇ ਚੋਰੀ, ਡਾਕੇ, ਠੱਗੀਆਂ ਅਤੇ ਦੰਗਿਆਂ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਬਹੁਤ ਸਾਰੇ ਨਵੇਂ ਥਾਣੇ ਬਣਵਾ ਦਿੱਤੇ। ਮੁਕੱਦਮਿਆਂ ਨੂੰ ਥੋੜ੍ਹੇ ਤੋਂ ਥੋੜ੍ਹੇ ਸਮੇਂ ਵਿੱਚ ਖਤਮ ਕਰਨ ਦੇ ਇੰਤਜ਼ਾਮ ਕੀਤੇ। ਥੋੜ੍ਹੇ ਸਮੇਂ ਵਿੱਚ ਗੈਰ ਕਾਨੂੰਨੀ ਵਾਰਦਾਤਾਂ ਦੀਆਂ ਘਟਨਾਵਾਂ ਖਤਮ ਹੋ ਗਈਆਂ, ਜਿਸ ਨਾਲ ਹਰੀ ਸਿੰਘ ਦਾ ਆਮ ਵਿਅਕਤੀਆਂ ਵਿੱਚ ਸਤਿਕਾਰ ਹੋਰ ਵਧ ਗਿਆ, ਕਿਉਂ ਜੋ ਅਮਨ ਪਸੰਦ ਜਨਤਾ ਦੀ ਭਲਾਈ ਲਈ ਦਿਨ ਰਾਤ ਕੰਮ ਕਰ ਰਿਹਾ ਸੀ।